ਦੱਸੋ ਨੇਤਾ ਜੀ ਪ੍ਰੋਗਰਾਮ ਦੇ ਵਿੱਚ ਅੱਜ ਹਲਕਾ ਫਿਰੋਜ਼ਪੁਰ ਵਿਖੇ ਮੌਜੂਦ ਆ, ਜਿਹੜਾ ਕਿ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ।
ਜਿਹੜਾ ਵਿਧਾਨ ਸਭਾ ਇਲੈਕਸ਼ਨ ਤੇ ਪਾਰਲੀਮੈਂਟ ਇਲੈਕਸ਼ਨ ਦਾ ਬੜਾ ਅੰਤਰ ਹੁੰਦਾ ਹੈ। ਅਸੀਂ ਵਿਧਾਨ ਸਭਾ ਇਲੈਕਸ਼ਨ ਵੀ ਲੜੇ ਆ, ਪਾਰਲੀਮੈਂਟ ਵੀ ਲੜੇ ਆ, ਮੈਂਬਰੀਆਂ ਸਰਪੰਚੀਆਂ ਵੀ ਲੜੀਆਂ। ਦੋ ਹਜ਼ਾਰ ਬਾਈ ਦਾ ਇਲੈਕਸ਼ਨ ਸੀ, ਉਹ ਅਲੱਗ ਤਰ੍ਹਾਂ ਦਾ ਇਲੈਕਸ਼ਨ ਸੀਗਾ। ਆਮ ਆਦਮੀ ਵਾਲਿਆਂ ਨੇ ਕਿਹਾ ਸੀ ਅਸੀਂ ਬਦਲਾਅ ਕਰਾਂਗੇ, ਬਦਲਾਅ ਦੇ ਨਾਂ ਤੇ ਵੋਟਾਂ ਪਈਆਂ।
ਦੱਸੋ ਨੇਤਾ ਜੀ ਪ੍ਰੋਗਰਾਮ ਦੇ ਵਿੱਚ ਅੱਜ ਹਲਕਾ ਫਿਰੋਜ਼ਪੁਰ ਵਿਖੇ ਮੌਜੂਦ ਆ, ਜਿਹੜਾ ਕਿ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ। ਕਦੇ ਜ਼ੋਰਾ ਸਿੰਘ ਮਾਨ ਹੋਰਾਂ ਵੱਲੋਂ ਚੋਣ ਲੜੀ ਗਈ ਅਤੇ ਕਦੇ ਸ਼ੇਰ ਸਿੰਘ ਘੁਬਾਇਆ ਅਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਵੱਲੋਂ ਚੋਣ ਲੜੀ ਗਈ। ਪਰ ਇਸ ਵਾਰ ਕੁਛ ਸਿਨੈਰੀਓ ਹੋਰ ਕੀਤਾ, ਜਿਸ ਦੇ ਵਿੱਚ ਕਿ ਨਰਦੇਵ ਸਿੰਘ ਬੋਬੀ ਮਾਨ ਹੋਰਾਂ ਨੂੰ ਟਿਕਟ ਦਿੱਤੀ ਗਈ ਅਤੇ ਕਿਤੇ ਨਾ ਕਿਤੇ ਇਹ ਸ਼੍ਰੋਮਣੀ ਅਕਾਲੀ ਦਲ ਦਾ ਉੱਨੀ ਸੌ ਅਠਾਨਵੇਂ ਤੋਂ ਗੜ੍ਹ ਬਣਦਾ ਜਾ ਰਿਹਾ ਅਤੇ ਗੜ੍ਹ ਬਣ ਚੁੱਕਾ। ਅਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬੋਬੀ ਮਾਨ ਜੀ ਖੁਦ ਮੌਜੂਦ ਨੇ। ਮਾਨ ਸਾਹਿਬ, ਪਹਿਲਾਂ ਤਾਂ ਲਿਵਿੰਗ ਇੰਡੀਆ ਤੇ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਮਾਨ ਸਾਹਿਬ, ਇਸ ਵਾਰ ਦਾ ਜਿਹੜਾ ਸਿਨੈਰੀਓ ਸੀਗਾ ਚੇਂਜ ਹੋਇਆਗਾ, ਕਹਿੰਦੇ ਜਿਹੜਾ ਗੜ੍ਹ ਬਣਿਆ ਹੋਇਆ ਫਿਰੋਜ਼ਪੁਰ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਦਾ, ਪਹਿਲਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੋਣ ਲੜਦੇ ਰਹੇ ਆ, ਐਤਕੀ ਤੁਹਾਨੂੰ ਉਮੀਦਵਾਰੀ ਦਿੱਤੀ ਗਈ, ਕੀ ਕਹੋ?
ਮੈਂ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਦਾਸ ਦੇ ਵਿੱਚ ਵਿਸ਼ਵਾਸ ਪ੍ਰਗਟਾਇਆ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਉਹਨਾਂ ਦੇ ਮੈਂ ਵਿਸ਼ਵਾਸ ਦੇ ਉੱਤੇ ਖਰਾ ਉਤਰਾਂਗਾ ਔਰ ਇਹ ਸੀਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗਾ।
ਮਾਨ ਸਾਹਿਬ, ਗੜ੍ਹ ਬਣ ਚੁੱਕਿਆ ਗਾ, ਉੱਨੀ ਸੌ ਅਠਾਨਵੇਂ ਤੋਂ ਲੈ ਕੇ ਤੁਹਾਡੇ ਫਾਦਰ ਸਾਹਿਬ ਤੋਂ ਲੈ ਕੇ ਹੁਣ ਤੱਕ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਇਹ ਗੜ੍ਹ ਬਰਕਰਾਰ ਰੱਖਿਆ ਗਿਆ। ਹੁਣ ਤੁਹਾਡੇ ਕੋਲ ਉਮੀਦਵਾਰੀ ਦਿੱਤੀ ਗਈ ਹੈ ਫਿਰੋਜ਼ਪੁਰ ਹਲਕੇ ਦੀ, ਕਹਿੰਦੇ ਕਿ ਸਰਪੰਚੀ ਤੋਂ ਲੈ ਕੇ ਹੁਣ ਤੁਸੀਂ ਸਿੱਧਾ ਸੰਸਦ ਵੱਲ ਪੈਰ ਕੀਤੇ ਆ, ਉਧਰ ਨੂੰ ਰੁੱਖ ਅਪਣਾਇਆ ਗਿਆ। ਕੀ ਲੱਗਦਾ ਕਿ ਚੈਲੰਜ ਵੱਡਾ ਹੋਊਗਾ ਇਸ ਵਾਰ ਤਾਂ?
ਮੈਨੂੰ ਤਾਂ ਨਹੀਂ ਲੱਗਦਾ ਚੈਲੰਜ ਵੱਡਾ ਹੋਊਗਾ। ਚਲੋ ਇਲੈਕਸ਼ਨ ਤਾਂ ਇਲੈਕਸ਼ਨ ਹੀ ਹੁੰਦਾ ਹੈ। ਮੈਂ ਤੁਹਾਡੀ ਜਾਣਕਾਰੀ ਲਈ ਇੱਕ ਹੋਰ ਦੱਸ ਦਿਆਂ, ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਵੀ ਜਦੋਂ ਅਠਾਨਵੇਂ ਦੇ ਵਿੱਚ ਅਠਾਨਵੇਂ ਚ ਮੈਂਬਰ ਪਾਰਲੀਮੈਂਟ ਦੀ ਚੋਣ ਲੜੇ ਆ ਨਾ, ਉਦੋਂ ਉਹ ਵੀ ਸਰਪੰਚ ਹੀ ਸੀਗੇ। ਸੰਨ ਉੱਨੀ ਸੌ ਬਹੱਤਰ ਤੋਂ ਲੈ ਕੇ ਸੰਨ ਉੱਨੀ ਸੌ ਅਠਾਨਵੇਂ ਤੱਕ ਉਹ ਪਿੰਡ ਦੇ ਸਰਪੰਚ ਰਹੇ ਆ ਔਰ ਦਾਸ ਵੀ ਅੱਜ ਪਿੰਡ ਦੀ ਸੇਵਾ ਕਰ ਰਿਹਾ, ਨੁਮਾਇੰਦਗੀ ਕਰ ਰਿਹਾ, ਸਰਪੰਚ ਆ ਅਠਾਰਾਂ ਤੋਂ ਲੈ ਕੇ ਤੇਈ, ਅਠਾਰਾਂ ਤੋਂ ਲੈ ਕੇ ਮੈਂ ਲਗਾਤਾਰ। ਔਰ ਮੈਂ ਪੂਰਨ ਆਸ ਕਰਦਾ ਜਿਸ ਤਰ੍ਹਾਂ ਇਲਾਕੇ ਵਾਲਿਆਂ ਤੋਂ ਕਿ ਜਿਸ ਤਰ੍ਹਾਂ ਮੇਰੇ ਸਵਰਗਵਾਸੀ ਪਿਤਾ ਨੂੰ ਤੁਸੀਂ ਮਾਣ ਬਖਸ਼ਿਆ ਸੀ, ਉਸੇ ਤਰ੍ਹਾਂ ਉਹਨਾਂ ਦੇ ਫਰਜ਼ੰਦ ਨੂੰ ਵੀ, ਉਹਨਾਂ ਦੇ ਬੇਟੇ ਨੂੰ ਉਹੀ ਮਾਣ ਬਖਸ਼ੋਗੇ। ਮੈਨੂੰ ਪੂਰਨ ਆਸ ਹੈ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਵਾਲੇ ਵੋਟਰਾਂ ਸਪੋਰਟ ਨੂੰ।
ਸਰ, ਦੋ ਹਜ਼ਾਰ ਬਾਈ ਦੀ ਜੇ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਨੂੰ ਕਿਤੇ ਨਾ ਕਿਤੇ ਵੱਡਾ ਇੱਕ ਝਟਕਾ ਇਸ ਚੋਣਾਂ ਦੇ ਵਿੱਚ ਮਿਲਿਆ ਸੀਗਾ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ ਇਸ ਵਿਚਕਾਰ। ਕੀ ਲੱਗਦਾ ਨਹੀਂਗਾ ਕਿ ਇਸ ਵਾਰ ਦੀ ਚੋਣ ਹੋਵੇਗੀ, ਇੱਕ ਤਾਂ ਬੀਜੇਪੀ ਤੋਂ ਵੱਖ ਹੋ ਕੇ ਲੜ ਰਹੇ ਹੋ, ਦੂਸਰਾ ਅਕਾਲੀ ਸ਼੍ਰੋਮਣੀ ਅਕਾਲੀ ਦਲ ਇਕੱਲਾ ਲੜ ਰਿਹਾ ਹੈਗਾ, ਕੀ ਲੱਗਦਾ ਨਹੀਂਗਾ ਕਿ ਚੈਲੰਜ ਵੱਡਾ ਹੋਊਗਾ ਇਸ ਵਾਰ? ਇਸ ਵਾਰ ਸਿਨੈਰੀਓ ਕੁਝ ਹੋਰ ਆ, ਹਵਾਵਾਂ ਕੁਝ ਹੋਰ ਨੇ।
ਦੋ ਹਜ਼ਾਰ ਬਾਈ ਦੇ ਇਲੈਕਸ਼ਨ ਨਾਲੋਂ ਵੈਸੇ ਵੀ ਜਿਹੜਾ ਵਿਧਾਨ ਸਭਾ ਇਲੈਕਸ਼ਨ ਤੇ ਪਾਰਲੀਮੈਂਟ ਇਲੈਕਸ਼ਨ ਦਾ ਬੜਾ ਅੰਤਰ ਹੁੰਦਾ ਹੈ। ਅਸੀਂ ਵਿਧਾਨ ਸਭਾ ਇਲੈਕਸ਼ਨ ਵੀ ਲੜੇ ਆ, ਪਾਰਲੀਮੈਂਟ ਵੀ ਲੜੇ ਆ, ਮੈਂਬਰੀਆਂ ਸਰਪੰਚੀਆਂ ਵੀ ਲੜੀਆਂ। ਔਰ ਜਿਹੜਾ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਸੀ, ਉਹ ਅਲੱਗ ਤਰ੍ਹਾਂ ਦਾ ਇਲੈਕਸ਼ਨ ਸੀਗਾ। ਚਲੋ ਜੋ ਜਿਵੇਂ ਕਹਿੰਦੇ ਨਾ, ਰੱਬ ਕਰਦਾ ਚੰਗਾ ਹੀ ਕਰਦਾ ਹੈ। Punjab ਦੇ ਲੋਕਾਂ ਦੇ ਮਨਾਂ ਵਿੱਚ ਸੀਗਾ ਵੀ ਅਕਾਲੀ ਕਾਂਗਰਸੀ ਅਦਲਾ ਬਦਲੀ ਨਾਲ ਤੁਰੇ ਆਉਂਦੇ, ਪੰਜ ਸਾਲ ਉਹ ਆ ਜਾਂਦੇ ਆ, ਪੰਜ ਸਾਲ ਉਹ ਆ ਜਾਂਦੇ ਆ, ਵੀ ਨਵਾਂ ਕਰਕੇ ਵੇਖੀਏ। ਆਮ ਆਦਮੀ ਵਾਲਿਆਂ ਨੇ ਕਿਹਾ ਸੀ ਅਸੀਂ ਬਦਲਾਅ ਕਰਾਂਗੇ ਸੂਬੇ ਦੇ ਵਿੱਚ, ਬਦਲਾਅ ਦੇ ਨਾਂ ਤੇ ਵੋਟਾਂ ਪਈਆਂ। ਚਲੋ ਇੱਕ ਵਾਰੀ ਇਹਨਾਂ ਨੂੰ ਵੀ ਮੌਕਾ ਦੇ ਕੇ ਵੇਖ ਲਿਆ ਔਰ ਲੋਕਾਂ ਦਾ ਭੁਲੇਖਾ ਵੀ ਨਿਕਲ ਗਿਆ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਨਾ, ਬੁਰੀ ਤਰ੍ਹਾਂ ਹਰ ਇੱਕ ਫਰੰਟ ਤੇ, ਚਾਹੇ ਉਹ ਡਿਵੈਲਪਮੈਂਟ ਹੋਵੇ ਸੂਬੇ ਦੀ, ਚਾਹੇ ਉਹ ਨਸ਼ਾਖੋਰੀ ਹੋਵੇ ਔਰ ਚਾਹੇ ਫਿਰੌਤੀਆਂ ਮੰਗਣ ਵਾਲੇ, ਜਿਸ ਤਰ੍ਹਾਂ ਵੀ ਜਿਹੜੇ ਗੁੰਡੇ ਅਨਸਰ ਹੈ ਸ਼ਹਿਰਾਂ ਦੇ ਵਿੱਚ ਫਿਰੌਤੀਆਂ ਮੰਗ ਰਹੇ ਹੈ ਵੱਡੇ ਵੱਡੇ ਸੇਠਾਂ ਤੋਂ। ਕਿਉਂਕਿ ਇਹ ਦੌਰ ਮੇਰਾ ਉੱਨੀ ਸੌ ਬਹੱਤਰ ਦਾ ਜਨਮ ਹੈ ਔਰ ਚੁਰਾਸੀ ਦੇ ਵਿੱਚ ਮੇਰੀ ਉਮਰ ਤਕਰੀਬ ਬਾਰਾਂ ਸਾਲ ਦੀ ਸੀ। ਮੈਂ ਚੁਰਾਸੀ ਵਾਲਾ ਦੌਰ ਵੀ ਵੇਖਿਆ, ਮੈਨੂੰ ਯਾਦ ਆ ਚੰਗੀ ਤਰ੍ਹਾਂ। ਉਹੀ ਦਿਨ Punjab ਦੇ ਉਸ ਤੋਂ ਵੀ ਬੁਰੇ ਦਿਨ ਹੈ। ਉਦੋਂ ਤਾਂ ਇਹ ਹੁੰਦਾ ਸੀ ਨਾ, ਵਹੀਕਲ ਵੀ ਨਹੀਂ ਹੁੰਦੇ ਸੀਗੇ, ਅਸਲਾ ਵੀ ਇੰਨਾ ਨਹੀਂ ਹੁੰਦਾ ਸੀ। ਅੱਜ ਕੱਲ੍ਹ ਤਾਂ ਅਸਲਾ ਹੀ ਇੰਨਾ ਤੁਰਿਆ ਜਾਂਦਾ, ਬੰਦਾ ਪਤਾ ਨਹੀਂ ਲੱਗਦਾਗਾ, ਡੱਬ ਚੋਂ ਕੱਢਦਾ ਤੇ ਬੰਦੇ ਨੂੰ ਮਾਰ ਕੇ ਭੱਜ ਜਾਂਦਾ ਤੇ ਥਿਉਂਦਾ ਵੀ ਨਹੀਂ ਹੈਗਾ। ਬੜੇ ਹਾਲਾਤ ਮਾੜੇ ਹੋਏ ਪਏ ਐ। ਔਰ ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਸਵਾਲ ਹੈ, ਬੀਜੇਪੀ ਨੂੰ ਵੀ ਭੁਲੇਖਾ ਕਹਿ ਲਓ, ਚਲੋ ਭੁਲੇਖਾ ਤਾਂ ਨਹੀਂ ਮੈਂ ਕਹਿੰਦਾਗਾ, ਉਹਨਾਂ ਨੂੰ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਸਾਡੇ ਬਿਨਾਂ Punjab 'ਚ ਚੱਲ ਨਹੀਂ ਸਕਦਾਗਾ। ਉਹ ਵੀ ਐਤਕੀ ਇਹ ਗੱਲ ਕਲੀਅਰ ਹੋ ਜਾਊਗੀ, ਕਿਉਂਕਿ ਬੜਾ ਉਹਨਾਂ ਦੇ ਥੱਲੇ, ਕਿਉਂਕਿ ਜਿਹੜੀ ਬੀਜੇਪੀ ਹੈ ਨਾ, ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਤਿਕਾਰਯੋਗ ਨੇ, ਅਮਿਤ ਸ਼ਾਹ ਜੀ, ਉਹ ਡੈਮੋਕ੍ਰੇਸੀ ਸਰਕਾਰ ਨਹੀਂ ਚਲਾ ਰਹੇ, ਡਿਕਟੇਟਰਸ਼ਿਪ ਦੀ ਸਰਕਾਰ ਚਲਾ ਰਹੇ ਹੈ, ਟੋਟਲੀ ਡਿਕਟੇਟਰਸ਼ਿਪ ਹੈ। ਔਰ ਮੈਂ ਤਾਂ ਸਾਡੇ ਪ੍ਰਧਾਨ ਸਾਹਿਬ ਵੱਡੇ ਵੀਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਧਾਈ ਵੀ ਦਿੰਦਾ, ਜਿਹੜੇ ਉਹਨਾਂ ਨੇ ਫੈਸਲਾ ਕੀਤਾ ਇਕੱਲਿਆਂ ਚੋਣ ਲੜਨ ਦਾ, ਵੀ ਜਿਹੜਾ ਇੰਡੀਆ ਦੇ ਵਿੱਚ ਪਹਿਲੇ ਹੈ ਜਿਨ੍ਹਾਂ ਨੇ ਉਹਨਾਂ ਨਾਲੋਂ ਨਾਤਾ ਤੋੜਿਆ, ਔਰ ਨਾਤਾ ਵੀ ਤੋੜਿਆ ਕਿਸਾਨੀ ਕਰਕੇ, ਜਿਹੜੇ ਸਾਡੇ ਕਿਸਾਨ ਵੀਰ ਸ਼ਹੀਦ ਹੋਏ ਆ ਬਾਰਡਰਾਂ ਦੇ ਉੱਤੇ, ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦ ਹੋ ਗਿਆ, ਪਰਚੇ ਦਾ ਦਰਜ ਹੋਏ ਆ ਕਿਸਾਨਾਂ ਦੇ ਉੱਤੇ। ਔਰ ਉਹਦੇ ਵਿੱਚ ਸਾਡੀ ਭੈਣ ਬੀਬਾ ਹਰਸਿਮਰਤ ਕੌਰ ਜੀ ਨੇ ਆਪਦੀ ਵਜ਼ੀਰੀ ਤੋਂ ਅਸਤੀਫਾ ਵੀ ਦਿੱਤਾ ਸੀਗਾ ਔਰ ਇਹਨਾਂ ਕਾਂਗਰਸੀਆਂ ਨੇ ਔਰ ਦੂਜੀ ਪਾਰਟੀ ਵਾਲਿਆਂ ਨੇ, ਆਮ ਆਦਮੀ ਵਾਲਿਆਂ ਨੇ ਮਜ਼ਾਕ ਵੀ ਉਠਾਇਆ ਸੀਗਾ, ਕਿੱਡੀ ਕੁ ਗੱਲ ਹੋ ਗਈ ਵੀ ਵਜ਼ੀਰੀ ਤੋਂ ਅਸਤੀਫਾ ਦੇਤਾ। ਵੀਰੋ, ਵਜ਼ੀਰੀ ਤੋਂ ਅਸਤੀਫਾ ਦੇਣਾ ਨਿੱਕੀ ਮੋਟੀ ਗੱਲ ਨਹੀਂ। ਕਿਸੇ ਪਿੰਡ ਦੀ ਮੈਂਬਰ ਸਰਪੰਚ ਵੀ ਬਣ ਜੇ ਨਾ, ਵੀ ਉਹਨੂੰ ਕਹਦੀ ਨਾ ਵੀ ਛੱਡਣਾ। ਆਮ ਸਾਡੇ ਪਿੰਡਾਂ 'ਚ ਪਤਾ ਕੀ ਹੁੰਦਾ, ਜਦੋਂ ਕੋਈ ਦੋ ਗਰੁੱਪ ਲੜਦੇ ਆ ਤੇ ਅਸੀਂ ਸਰਪੰਚੀਆਂ ਢਾਈ ਢਾਈ ਸਾਲ ਕਰਾ ਦਿੰਦੇ। ਜਿਹੜਾ ਪਹਿਲਾਂ ਬਣ ਜਾਂਦਾ ਨਾ ਸਰਪੰਚ, ਤੇ ਉਹ ਮੁੜ ਕੇ ਉਹ ਛੱਡਦਾ ਨਹੀਂ ਢਾਈ ਸਾਲ ਲਈ। ਇਹ ਤਾਂ ਵੀਰੋ ਵਜ਼ੀਰੀ ਹੈ। ਸਾਡੀ ਭੈਣ ਨੇ, ਮੈਂ ਸ਼ਾਬਾਸ਼ੀ ਦਿੰਦਾ, ਮੈਂ ਧੰਨਵਾਦ ਕਰਦਾ ਵੱਡੇ ਭੈਣ ਜੀ ਦਾ ਵੀ ਜਿਨ੍ਹਾਂ ਨੇ ਵਜ਼ੀਰੀ ਦਿੱਤੀ ਕਿਸਾਨਾਂ ਲਈ, ਆਪਦੀ ਕੁਰਬਾਨੀ ਦਿੱਤੀ ਉਹਨਾਂ ਨੇ।
ਮਾਨ ਸਾਹਿਬ, ਜਿਸ ਤਰੀਕੇ ਨਾਲ ਜੇ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕਹਿੰਦੇ ਕਿ ਕਿਸਾਨਾਂ ਦੇ ਮੁੱਦਿਆਂ ਤੇ ਕੋਈ ਸਮਝੌਤਾ ਨਹੀਂ ਹੋ ਸਕਦਾ ਭਾਜਪਾ ਨਾਲ, ਪੰਥਕ ਮੁੱਦਿਆਂ ਤੇ ਨਹੀਂ ਕੋਈ ਸਮਝੌਤਾ ਹੋ ਸਕਦਾ, ਪਰ ਕਿਤੇ ਨਾ ਕਿਤੇ ਕਿਸਾਨ ਹਜੇ ਵੀ ਪਿੰਡਾਂ ਦੇ ਵਿੱਚ ਨਾਖੁਸ਼ ਨਜ਼ਰ ਆ ਰਹੇ ਨੇ। ਕਹਿੰਦੇ ਕਿ ਸਰਕਾਰਾਂ ਤੋਂ, ਭਾਵੇਂ ਆਮ ਆਦਮੀ ਪਾਰਟੀ ਤੋਂ, ਭਾਜਪਾ ਤੋਂ, ਇਹ ਸਾਰੀ ਸਰਕਾਰਾਂ ਤੋਂ ਵਿਸ਼ਵਾਸ ਬਣ ਨਹੀਂ ਰਿਹਾ ਲੋਕਾਂ ਦਾ। ਜਿੱਥੇ ਵੀ ਪਿੰਡਾਂ ਦੇ ਵਿੱਚ ਜਾ ਰਹੇ ਨੇ ਲੀਡਰ, ਵੋਟਾਂ ਮੰਗ ਰਹੇ ਨੇ, ਕਿਤੇ ਨਾ ਕਿਤੇ ਦੂਸ ਇੱਕ ਦਾ ਗੁੱਸਾ ਦੂਸਰੇ 'ਚ ਨਿਕਲਦਾ ਨਜ਼ਰ ਆ ਰਿਹਾ। ਕਾਰਨ ਕੀ ਮੰਨ ਰਹੇ ਹੋ? ਕੀ ਲੱਗਦਾ ਪਾਰਟੀਆਂ ਦੇ ਵਿਸ਼ਵਾਸ ਖਤਮ ਕੀਤਾ ਜਾ ਰਿਹਾ?
ਨਹੀਂ, ਵੇਖੋ, ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ। ਬਚਾਉਣਾ ਕਿਹਤੋਂ ਸੀ ਪੰਜਾਬ? ਇਹਨਾਂ ਜਿਹੜੇ ਆਮ ਆਦਮੀ, ਮੈਂ ਤਾਂ ਖਾਸ ਆਦਮੀ ਕਹੂੰਗਾ ਇਹਨਾਂ ਨੂੰ, ਇਹਨਾਂ ਤੋਂ ਬਚਾਉਣਾ ਸੀਗਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਖੁੱਲ੍ਹੇਆਮ ਘੁੰਮੇ ਆ ਪੰਜਾਬ ਦੇ ਵਿੱਚ। ਇਹ ਦੂਜੀਆਂ ਪਾਰਟੀਆਂ ਨੂੰ ਤਕਲੀਫ ਵੀ ਹੋਈ ਉਹਨਾਂ ਤੋਂ ਵੀ ਇਹ ਤਾਂ ਪਬਲਿਕ ਦੇ ਵਿੱਚ ਆਮ ਖੁੱਲ੍ਹੇ ਘੁੰਮ ਰਹੇ ਆ, ਬਿਨਾਂ ਸਿਕਿਉਰਿਟੀ ਤੋਂ ਘੁੰਮ ਰਹੇ ਆ, ਮੋਟਰਸਾਈਕਲਾਂ ਤੇ ਚੜ੍ਹ ਕੇ। ਤੁਸੀਂ ਦੇਖਿਆ ਫਿਰੋਜ਼ਪੁਰ ਦੇ ਵਿੱਚ ਮੋਟਰਸਾਈਕਲ ਤੇ ਵੀ ਚੜ੍ਹ ਕੇ ਗਏ, ਖੁੱਲ੍ਹੀ ਗੱਡੀ ਦੇ ਵਿੱਚ ਖੜ੍ਹ ਕੇ ਜਾਂਦੇ ਆ। ਪਰ ਇਹ ਜਾ ਕੇ ਤਾਂ ਵਿਖਾਉਣ ਪਬਲਿਕ ਦੇ ਵਿੱਚ, ਚਾਹੇ ਆਮ ਆਦਮੀ ਵਾਲੇ ਚਾਹੇ ਕਾਂਗਰਸੀ ਹੈ, ਜਾ ਕੇ ਤਾਂ ਵਿਖਾਉਣ। ਇਹ ਆ ਹੁਣ ਇਲੈਕਸ਼ਨ ਆ ਗਿਆ ਪਾਰਲੀਮੈਂਟ ਦਾ, ਵੋਟਾਂ ਮੰਗਣ ਜਾਣਗੇ, ਪਤਾ ਲੱਗ ਜਾਏਗਾ ਤੁਹਾਨੂੰ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਇੱਥੇ।
ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੇ, ਵਾਅਦੇ ਬੜੇ ਵੱਡੇ ਵੱਡੇ। ਤੁਹਾਨੂੰ ਕਿਵੇਂ ਲੱਗਦਾ ਕਿ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਲੋਕਾਂ ਦੇ ਵਿੱਚ ਪੂਰੇ ਹੋਏ, ਖਰੇ ਉਤਰੇ ਲੋਕਾਂ ਦੀ ਉਮੀਦਾਂ ਤੇ, ਜਾਂ ਹਜੇ ਕੁਝ ਕਮੀ ਪੇਸ਼ੀ ਰਹਿ ਗਈ ਹੈ?
ਮੈਨੂੰ ਤਾਂ ਲੱਗਦਾ ਕੋਈ ਕੰਮ ਕੀਤਾ ਹੀ ਨਹੀਂ ਇਹਨਾਂ ਨੇ, ਟੋਟਲੀ ਕਮੀਆਂ ਪੇਸ਼ੀਆਂ ਨੇ। ਉਹਦਾ ਰਿਜ਼ਲਟ ਹੈ ਆ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਤੇ ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ, ਤੁਹਾਡੇ ਸਾਹਮਣੇ ਆ ਜਾਣਾ। ਇਹ ਕਹਿੰਦਾ ਤੇਰਾਂ ਜ਼ੀਰੋ, ਇਹ ਜ਼ੀਰੋ ਤੇਰਾਂ ਦਾ ਰਿਜ਼ਲਟ ਆਊਗਾ। ਲੋਕੀ ਮਨ ਬਣਾਈ ਬੈਠੇ ਆ। ਵੇਖੋ, ਇਹਨਾਂ ਦੇ ਕੈਂਡੀਡੇਟ ਜਾ ਵੀ ਰਹੇ ਨੇ, ਕੋਈ ਵਧੀਆ ਰਿਸਪੌਂਸ ਨਹੀਂ ਮਿਲ ਰਿਹਾ। ਪਰਸੋਂ ਚੌਥੇ ਫਿਰੋਜ਼ਪੁਰ ਦੇ ਵਿੱਚ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਫਿਰੋਜ਼ਪੁਰ 'ਚ ਰੋਡ ਸ਼ੋਅ ਕੀਤਾ ਸੀਗਾ। ਉਹਨਾਂ ਨੇ ਰੋਡ ਸ਼ੋਅ ਨਾ ਅੱਜ ਤੋਂ ਜਿਹੜਾ ਤਿੰਨ ਸਾਲ ਪਹਿਲਾਂ ਕਰਦੇ ਰਹੇ, ਜਦੋਂ ਪਬਲਿਕ ਦਾ ਹੰਗਾਰਾ ਸੀ, ਕਿਉਂਕਿ ਉਹ ਫਰੈਸ਼ ਸੀਗੇ ਉਸ ਵਕਤ। ਉਸੇ ਭੁਲੇਖੇ ਉਹਨਾਂ ਨੇ ਰੋਡ ਸ਼ੋਅ ਕੀਤਾ, ਪੰਜ ਸੌ ਤੋਂ ਵੱਧ ਬੰਦਾ ਨਹੀਂ ਇਕੱਠਾ ਹੋਇਆ ਔਰ ਉੱਥੇ ਉਹਨਾਂ ਦਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵਿਦਰੋਹ ਹੋਇਆ ਔਰ ਉੱਥੇ ਪੁਲਿਸ ਨੇ ਲਾਠੀ ਚਾਰਜ ਵੀ ਕੀਤਾ ਉਹਨਾਂ ਤੇ।
ਜਿਹੜੇ ਇਹ ਕਹਿੰਦੇ ਸੀ ਨਾ ਆਮ ਆਦਮੀ ਵਾਲੇ ਵੀ ਜਿੱਦੇ ਸਾਡੀ ਸਰਕਾਰ ਬਣੀ ਨਾ ਤਾਂ ਕਿਸੇ ਤੇ ਲਾਠੀ ਚਾਰਜ ਹੋਊਗਾ ਤੇ ਨਾ ਹੀ ਕੋਈ ਧਰਨਾ ਲੱਗੂਗਾ, ਉਦੋਂ ਬਾਅਦ ਧਰਨੇ ਲੱਗ ਰਹੇ ਆ ਔਰ ਸਾਡੇ ਸਾਡੀਆਂ ਭੈਣਾਂ, ਸਾਡੇ ਭਰਾ ਜਿਹੜੇ ਮੁਲਾਜ਼ਮ ਹੈ, ਸਾਡੇ ਬੱਚੇ ਹੈ, ਉਹਨਾਂ ਦੀ ਖਿੱਚਾ ਧੂਈ ਹੋ ਰਹੀ ਹੈ, ਬਹੁਤ ਧੱਕਾ ਹੋ ਰਿਹਾ।
ਜਗਦੀਪ ਸਿੰਘ ਕਾਕਾ ਬਰਾੜ ਹੋਰਾਂ ਨੂੰ ਮੁਕਤਸਰ ਦੇ ਵਿਧਾਇਕ ਨੂੰ ਟਿਕਟ ਦਿੱਤੀ ਗਈ ਆ ਫਿਰੋਜ਼ਪੁਰ ਹਲਕੇ ਤੋਂ। ਕਹਿੰਦੇ ਪਹਿਲਾਂ ਵਿਧਾਇਕ ਤੋਂ ਵਿਧਾਇਕੀ ਤੇ ਚੋਣ ਲੜਾਤੀ, ਹੁਣ ਕਹਿੰਦੇ ਲੋਕ ਸਭਾ ਵੱਲ ਭੇਜ ਰਹੇ ਆ ਮੌਜੂਦਾ ਵਿਧਾਇਕ ਨੂੰ। ਤੁਸੀਂ ਕਿਵੇਂ ਵੇਖ ਰਹੇ ਹੋ?
ਵੇਖੋ ਵੀਰੋ, ਇਹ ਨਾ ਕਿਹਾ ਤਾਂ ਸੀ ਇਹਨਾਂ ਨੇ ਆਮ ਆਦਮੀ ਦੀ ਸਰਕਾਰ, ਪਰ ਆਮ ਆਦਮੀ ਵਾਲੀ ਗੱਲ ਰਹੀ ਨਹੀਂ। ਲੱਖਾਂ ਦੇ ਕਰੀਬ ਬਾਨਵੇਂ ਐਮ ਐਲ ਏ ਬਣੇ ਆ Punjab ਦੇ ਵਿੱਚ, ਕਿ ਜਿਹੜੇ ਲੱਖਾਂ ਵੋਟਰ ਸੀਗੇ ਉਹਨਾਂ ਚੋਂ ਪਹਿਲਾਂ ਹੀ ਐਮ ਐਲ ਏ ਦੇ ਕੈਂਡੀਡੇਟ ਚੁਣ ਕੇ ਲਿਆਏ ਸੀ ਨਾ। ਦਸ ਬਾਰਾਂ ਨੂੰ ਛੱਡ ਦਿਓ ਤੁਸੀਂ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਬਾਕੀ ਤਾਂ ਵੋਟਰਾਂ ਚੋਂ ਆਏ ਸੀ ਨਾ। ਕੀ ਤੇਰਾਂ ਬੰਦੇ ਹੈ ਨਹੀਂ ਸੀ ਇਹਨਾਂ ਕੋਲੇ ਐਮਪੀ ਖੜਨ ਖੜੇ ਕਰਨ ਲਈ? ਪੰਜ ਤਾਂ ਨੇ ਵਜ਼ੀਰ ਖੜੇ ਕੀਤੇ ਆ ਤੇ ਮੇਰੇ ਖਿਆਲ ਤਿੰਨ ਕੇ ਚਾਰ ਇਹਨਾਂ ਨੇ ਐਮਐਲਏ ਖੜੇ ਕਰਤੇ ਆ। ਇੱਥੇ ਵੀ ਲੱਖਾਂ ਵੋਟ ਪਈ ਹੈ ਫਿਰੋਜ਼ਪੁਰ ਪਾਰਲੀਮੈਂਟ ਕੌਂਸਲ, ਨੌ ਐਮਐਲਏ ਆਉਂਦੇ ਆ ਇਹਦੇ ਵਿੱਚ, ਨੌ ਵਿਧਾਨ ਸਭਾ ਹਲਕੇ ਆਉਂਦੇ ਆ, ਕਿ ਉਹਨਾਂ 'ਚ ਕੋਈ ਬੰਦਾ ਨਹੀਂ ਸੀ ਜਿਹਦੀ ਕੈਪੇਬਿਲਿਟੀ ਹੋਵੇ ਜਿਹਦੇ 'ਚ ਲੜ ਸਕੇ। ਇਹ ਤਾਂ ਵੀਰੋ ਖਾਸ ਆਦਮੀ ਦੀ ਪਾਰਟੀ ਬਣ ਕੇ ਰਹਿ ਗਈ ਆ, ਆਮ ਵਾਲਾ ਤਾਂ ਐਵੇਂ ਨਾ ਹੀ ਰਹਿ ਗਿਆ ਇਹਨਾਂ ਦੇ ਨਾਲ। ਵਿਧਾਇਕ ਜੀ ਕਾਕਾ ਬਰਾੜ, ਜਗਦੀਪ ਸਿੰਘ ਜੀ ਕਾਕਾ ਬਰਾੜ ਜੀ ਇੱਥੋਂ ਵਿਧਾਇਕ ਬਣੇ ਮੁਕਤਸਰ ਤੋਂ। ਮੈਨੂੰ ਨਹੀਂ ਪਤਾ ਸਾਡਾ ਵੀਰ ਟਿਕਟ ਮੰਗ ਕੇ ਲਿਆ ਕਿ ਧੱਕੇ ਨਾਲ ਉਹਦੇ ਪੇਟੇ ਪਾਈ ਗਈ ਹੈ। ਮੈਨੂੰ ਤਾਂ ਲੱਗਦਾ ਧੱਕੇ ਨਾਲ ਪਾਈ ਗਈ ਹੈ, ਜਾਂ ਉਹਨੂੰ ਭੁਲੇਖਾ ਸੀ ਵੀ ਜਿਵੇਂ ਵਿਧਾਨ ਸਭਾ ਦੇ ਵਿੱਚ ਸਾਨੂੰ ਵੋਟਾਂ ਪਈਆਂ ਉਸੇ ਤਰ੍ਹਾਂ ਲੋਕੀ ਪਾਰਲੀਮੈਂਟ 'ਚ ਵੀ ਪਾ ਦੇਣਗੇ। ਪਰ ਜੋ ਹਾਲਾਤ ਅੱਜ ਉਹਨਾਂ ਦਾ ਪਿੰਡਾਂ 'ਚ ਵੜਨਾ ਮੁਸ਼ਕਲ ਹੋਇਆ ਪਿਆ। ਲੋਕੀ ਸਵਾਲ ਕਰਦੇ ਨੇ, ਉਹਨੂੰ ਪੁੱਛਦੇ ਨੇ ਵੀ ਤੁਸੀਂ ਜੋ ਚੋਣ ਮੈਨੀਫੈਸਟੋ ਵਿੱਚ ਵਾਅਦੇ ਕੀਤੇ ਸੀ ਦੱਸੋ ਵੀ ਕੋਈ ਦੋ ਵਾਅਦੇ ਦੱਸੋ ਪੂਰੇ ਕੀਤੇ ਆ ਤਾਂ। ਵੇਖੋ, ਸਾਡੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਂਦੀ ਰਹੀ ਹੈ, ਤਰੱਕੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ। ਮੈਂ ਪਬਲਿਕ ਨੂੰ, ਆਪਦੇ ਵੋਟਰਾਂ ਸਪੋਰਟਰਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਪਿੱਛੇ ਝਾਤ ਮਾਰੀਏ, ਸਤਾਨਵੇਂ ਵਾਲੀ ਸਰਕਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਫੁੱਲ ਫਲੈਜ ਆਇਆ ਨਾ ਸੱਤਾ ਦੇ ਵਿੱਚ, ਜਿਹੜੇ ਪੰਜ ਸਾਲ ਪਹਿਲੇ ਪੂਰੇ ਕੀਤੇ ਆ, ਉਹਦੇ ਚੋਣ ਮੈਨੀਫੈਸਟੋ ਵਾਅਦੇ ਕੀਤੇ ਸੀ ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ, ਔਰ ਉਹਨਾਂ ਨੇ ਹੰਡਰਡ ਪਰਸੈਂਟ ਪੂਰੇ ਕੀਤੇ ਸੀ, ਚਾਹੇ ਉਹ ਐਸਸੀ ਭਾਈਚਾਰੇ ਲਈ ਸੀ, ਚਾਹੇ ਕਿਸਾਨੀ ਲਈ ਸੀ, ਚਾਹੇ ਵਪਾਰੀ ਵਰਗ ਲਈ ਸੀ, ਸਾਰੇ ਉਹਨਾਂ ਨੇ ਪੂਰੇ ਕਰਕੇ ਵਿਖਾਏ ਸੀਗੇ। ਲੇਕਿਨ ਇਹਨਾਂ ਨੇ ਬਾਕੀ ਕਾਂਗਰਸੀਆਂ ਨੇ ਆਮ ਆਦਮੀ ਦੀ ਕਾਪੀ ਕੀਤੀ, ਨਕਲ ਮਾਰੀ, ਪਰ ਨਕਲ ਵੀ ਨਹੀਂ ਪੂਰੀ ਵੱਜੀ। ਉਹ ਨਕਲ ਮਾਰ ਲੈਂਦੇ ਨਾ ਫਿਰ ਵੀ ਇਹਨਾਂ ਨੇ ਚੱਲੀ ਜਾਣਾ ਸੀ। ਨਕਲ ਵੀ ਉਹਨਾਂ ਨਕਲ ਵੀ ਅਕਲ ਨਾਲ ਹੀ ਵੱਜਦੀ ਹੈ, ਨਕਲ ਵੀ ਨਹੀਂ ਵਾਰੀ ਗਈ ਇਹਨਾਂ ਤੋਂ।
ਹੁਣ ਇਹ ਅਕਾਲੀ ਦਲ ਭਾਜਪਾ ਦੇ ਨਾਲ ਅਲਾਇੰਸ ਦੇ ਵਿੱਚ ਚੋਣਾਂ ਲੜਦੀ ਸੀ, ਇਸ ਵਾਰ ਚਲੋ ਅਲਾਇੰਸ ਟੁੱਟਿਆ ਹੋਇਆ, ਪਰ ਕਿਤੇ ਨਾ ਕਿਤੇ ਕੁਝ ਹਲਕੇ ਹੈਗੇ ਜਿਹੜੇ ਭਾਜਪਾ ਦੀ ਪਕੜ ਦੇ ਵਿੱਚ, ਜਿਵੇਂ ਜਾਖੜ ਸਾਹਿਬ ਦਾ ਅਬੋਹਰ ਹਲਕੇ ਦੀ ਗੱਲ ਕੀਤੀ ਹੈ, ਉੱਥੋਂ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਇੱਕ ਅਬੋਹਰ ਦਾ ਹਲਕਾ ਵੀ ਆਉਂਦਾ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ। ਕੀ ਲੱਗਦਾ ਕਿ ਉੱਥੇ ਵੀ ਅਕਾਲੀ ਦਲ ਆਪਣੀ ਪਕੜ ਬਣਾ ਪਾਊਗਾ, ਜਿਸ ਤਰੀਕੇ ਨਾਲ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਉਹ ਜਿੱਤੇ ਸੀ ਉਹਨਾਂ ਦੇ ਜਿਹੜੇ ਭਤੀਜੇ ਨੇ?
ਅਬੋਹਰ ਦੀ ਗੱਲ ਕਰਦੇ ਹੋ, ਮੈਂ ਨਾ ਤਿੰਨ ਵਾਰ ਆਪਣੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਦੇ ਇਲੈਕਸ਼ਨ ਦੇ ਵਿੱਚ ਅਬੋਹਰ ਦੇ ਵਿੱਚ ਔਰ ਬੱਲੂਆਣਾ ਦੇ ਵਿੱਚ ਕੰਮ ਕੀਤਾ ਹੈ, ਔਰ ਚੌਥੀ ਵਾਰ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਉੱਨੀ ਚ ਉੱਥੋਂ ਚੋਣ ਲੜੇ ਸੀ ਫਿਰੋਜ਼ਪੁਰ ਤੋਂ, ਔਰ ਮੇਰੇ ਪਿਛਲੇ ਪਿਛੋਕੜ ਨੂੰ ਦੇਖਦਿਆਂ ਹੋਇਆ ਉਹਨਾਂ ਨੇ ਮੇਰੀ ਡਿਊਟੀ ਲਵਾਈ ਸੀ ਅਬੋਹਰ ਦੇ ਵਿੱਚ। ਔਰ ਪ੍ਰਧਾਨ ਸਾਹਿਬ ਨੇ ਕਿਹਾ ਸੀ ਮੈਨੂੰ ਪੰਦਰਾਂ ਹਜ਼ਾਰ ਵੋਟ ਦੀ ਲੀਡ ਚਾਹੀਦੀ ਆ ਉੱਥੋਂ। ਮੈਂ ਕਿਹਾ ਜੀ ਵਾਅਦਾ ਤੁਹਾਡੇ ਨਾਲ। ਮੈਨੂੰ ਉਹਨਾਂ ਨੇ ਪੁੱਛਿਆ ਵੀ ਸ਼ਹਿਰਾਂ 'ਚੋਂ ਕਿੰਨੀ ਆਊ, ਪਿੰਡਾਂ 'ਚੋਂ ਕਿੰਨੀ ਆਊ? ਮੈਂ ਕਿਹਾ ਜੀ ਇੰਨੀ ਨਹੀਂ। ਮੈਂ ਕਿਹਾ ਤੁਸੀਂ ਪੰਦਰਾਂ ਹਜ਼ਾਰ ਤੁਹਾਨੂੰ ਵੋਟ ਮਿਲ ਜੂਗੀ ਜੀ। ਔਰ ਮੈਂ ਉੱਥੇ ਪੌਣੇ ਸਤਾਈ ਹਜ਼ਾਰ ਵੋਟ ਲੀਡ ਦਵਾਈ। ਬਾਕੀ ਹਲਕਿਆਂ ਵਾਲੇ ਗੁੱਸਾ ਨਾ ਕਰਨ, ਪਤਾ ਨਹੀਂ ਸ਼ੁਰੂ ਤੋਂ ਮੈਂ ਰਿਹਾ ਉੱਥੇ, ਚਾਹੇ ਉੱਥੇ ਅਕਾਲੀ ਦਲ ਵਾਲੇ ਹੈ, ਚਾਹੇ ਉੱਥੇ ਭਾਜਪਾ ਵਾਲੇ ਹੈ, ਚਾਹੇ ਉੱਥੇ ਕਾਂਗਰਸ ਵਾਲੇ ਹੈ, ਚਾਹੇ ਉੱਥੇ ਆਮ ਆਦਮੀ ਵਾਲੇ ਹੈ, ਤੇ ਔਰ ਚਾਹੇ ਬੀਐਸਪੀ, ਸਾਰੀਆਂ ਪਾਰਟੀਆਂ, ਮੇਰਾ ਵਿਲੱਖਣ ਪ੍ਰੇਮ ਹੈ ਅਬੋਹਰ ਦੇ ਨਾਲ, ਵਿਲੱਖਣ। ਜੈ ਮੈਂ ਫਾਦਰ ਸਾਹਿਬ ਦੇ ਜਾਣ ਤੋਂ ਪਿੱਛੋਂ ਵੀ, ਚਾਹੇ ਅਸੀਂ ਵੀਹ ਸਾਲ ਹੋ ਗਏ ਇਲੈਕਸ਼ਨ ਲੜਿਆਂ ਨੂੰ, ਮੈਂ ਲੇਕਿਨ ਅਬੋਹਰ ਆਉਂਦਾ ਜਾਂਦਾ ਰਿਹਾ। ਮੇਰਾ ਫੈਮਿਲੀ ਰਿਲੇਸ਼ਨ ਵੀ ਕਈ ਪਰਿਵਾਰਾਂ ਦੇ ਨਾਲ ਉੱਥੇ, ਭਰਾ ਵੀ ਬਣੇ ਐ, ਬੜਾ ਮੇਰਾ ਗੂੜਾ ਰਿਸ਼ਤਾ ਹੈ। ਉਹ ਤੁਹਾਡਾ ਹੋ ਸਕਦਾ ਉਹਨਾਂ ਕੋਈ ਰਿਸ਼ਤੇਦਾਰ ਨਾ ਵਰਤਦਾ ਹੋਵੇ ਜਿੰਨਾ ਮੈਂ ਅਬੋਹਰ ਵਾਲਿਆਂ ਨਾਲ ਵਰਤਦਾ, ਔਰ ਮੈਨੂੰ ਮਾਣ ਵੀ ਹੈ। ਔਰ ਸੁਖਬੀਰ ਸਿੰਘ ਬਾਦਲ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅਬੋਹਰ ਬੱਲੂਆਣੇ ਨੂੰ ਦੇਖਦੇ ਹੋਏ ਸਾਰੀਆਂ ਰਿਪੋਰਟਾਂ ਉਹਨਾਂ ਨੇ ਸਰਵੇ ਕਰਾਇਆ, ਉਹਨੂੰ ਦੇਖਦੇ ਹੋਏ ਦਾਸ ਨੂੰ ਇੱਥੋਂ ਟਿਕਟ ਦਿੱਤੀ ਹੈ। ਜਿੱਥੋਂ ਤੱਕ ਜਾਖੜ ਸਾਹਿਬ ਦਾ ਸਵਾਲ ਹੈ, ਵੱਡੇ ਵੀਰ ਨੇ, ਸਤਿਕਾਰਯੋਗ ਨੇ, ਕਾਂਗਰਸ ਦੇ ਵਿੱਚ ਰਹੇ ਆ ਸਾਰੀ ਉਮਰ, ਬੜਾ ਕੁਝ ਦਿੱਤਾ ਕਾਂਗਰਸ ਨੇ ਉਹਨਾਂ ਨੂੰ, ਲੋਕ ਸਭਾ ਦੇ ਸਪੀਕਰ ਤੱਕ ਰਹੇ ਆ ਚੌਧਰੀ ਬਲਰਾਮ ਜਾਖੜ ਜੀ। ਵਜ਼ੀਰੀਆਂ ਤੇ ਵੀ ਆਨੰਦ ਮਾਣਿਆ ਜਾਖੜ ਪਰਿਵਾਰ ਨੇ। ਚਲੋ ਪਤਾ ਨਹੀਂ ਉਹਨਾਂ ਦਾ ਫੈਸਲਾ ਸੀ ਵੀ ਉਹ ਇਸ ਵਾਰ ਭਾਜਪਾ 'ਚ ਆ ਗਏ ਆ, ਲੇਕਿਨ ਚਾਹੇ ਉਹ ਭਾਜਪਾ ਵਾਲੇ ਹੈ, ਚਾਹੇ ਉਹ ਕਾਂਗਰਸ ਵਾਲੇ ਹੈ, ਚਾਹੇ ਅਕਾਲੀ ਦਲ ਵਾਲੇ, ਜਿਹੜੀ ਵੀ ਪਾਰਟੀ ਨਾਲ ਰੱਖਦੇ ਆ, ਉਹ ਆਪਦੇ ਛੋਟੇ ਵੀਰ ਦਾ ਮਾਣ ਜ਼ਰੂਰ ਰੱਖਣਗੇ ਅਬੋਹਰ ਵਾਲੇ ਖਾਸ ਕਰਕੇ। ਬਾਕੀ ਹਲਕਿਆਂ ਵਾਲੇ ਗੁੱਸਾ ਵੀ ਨਾ ਕਰ ਜਿਓ ਮੇਰਾ, ਮੈਨੂੰ ਬੜਾ ਮਾਣ ਹੈ ਅਬੋਹਰ ਵਾਲਾ ਤੇ ਬੱਲੂਆਣੇ ਵਾਲਿਆਂ ਤੇ।
ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤਾ ਕਿ ਹੁਣ ਭਾਜਪਾ ਦੇ ਵਿੱਚ ਆ, ਕਿ ਜਿਸ ਤਰੀਕੇ ਨਾਲ ਲਗਾਤਾਰ ਪਾਰਟੀਆਂ ਦੇ ਵਿੱਚੋਂ ਬਹੁਤ ਸਾਰੇ ਵੱਡੇ ਵੱਡੇ ਨੁਮਾਇੰਦੇ ਨਿਕਲ ਕੇ ਭਾਜਪਾ ਦੇ ਵਿੱਚ ਜਾ ਰਹੇ ਆ, ਕਿ ਲੱਗਦਾ ਨਹੀਂ ਕਿ ਰਾਜਨੀਤੀ 'ਚ ਬੜਾ ਵੱਡਾ ਬਦਲਾਅ ਆ ਜਾਂਦਾ, ਲੋਕਾਂ ਦੇ ਵਿਸ਼ਵਾਸ ਨੂੰ ਖਤਮ ਕੀਤਾ? ਜਿਵੇਂ ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੋਰ ਕਹਿੰਦੇ ਸੀ ਕਿ ਇਹ ਪਾਰਟੀ ਹੈ ਸਾਡੀ ਮਾਂ ਹੈਗੀ, ਇਹਨੂੰ ਜੇ ਛੱਡਾਂਗੇ ਤਾਂ ਕਿਤੇ ਨਾ ਕਿਤੇ ਦਗਾ ਕਮਾਵਾਂਗੇ। ਤੁਹਾਡਾ ਕੀ ਵਿਚਾਰ ਨੇ ਇਸ ਬਾਬਤ? ਜਿਵੇਂ ਜਾਖੜ ਸਾਹਿਬ ਹੁਣ ਭਾਜਪਾ ਦੇ ਵਿੱਚ ਨੇ, ਪਰ ਕਦੇ ਕਾਂਗਰਸ 'ਚ।
ਦੇਖੋ, ਬੜਾ ਮਾਣ ਸਤਿਕਾਰ ਦਿੱਤਾ ਜਾਖੜ ਸਾਹਿਬ ਨੂੰ ਕਾਂਗਰਸ ਨੇ, ਹੁਣ ਜੇ ਮੈਂ ਮੇਰੇ ਤੇ ਐਗਜ਼ਾਮਪਲ ਲੈ ਲਓ, ਸਾਡੇ ਪਰਿਵਾਰ ਤੇ ਲੈ ਲਓ, ਤਿੰਨ ਵਾਰੀ ਬਾਪੂ ਜੀ ਨੂੰ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਤਿੰਨ ਵਾਰੀ ਵੱਡੇ ਭਾਈ ਸਾਹਿਬ ਨੂੰ ਵਿਧਾਨ ਸਭਾ ਦੀ ਟਿਕਟ ਦਿੱਤੀ, ਚੌਥੀ ਵਾਰੀ ਮੈਨੂੰ ਦਿੱਤੀ ਹੈ ਔਰ ਦੋ ਵਾਰੀ ਐਸਜੀਪੀਸੀ, ਇੱਕ ਵਾਰੀ ਵੱਡੇ ਭਾਈ ਸਾਹਿਬ ਰਹੇ ਸਰਦਾਰ ਵਰਦੇਵ ਸਿੰਘ ਨੋਨੀਮਾਨ ਜੀ, ਇੱਕ ਵਾਰੀ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਜੀ ਐਸਜੀਪੀਸੀ ਮੈਂਬਰ ਰਹੇ ਹੈ। ਤੇ ਕੱਲ ਨੂੰ ਮੈਨੂੰ ਟਿਕਟ ਨਾ ਦੇਣ ਤਾਂ ਮੇਰੇ ਵਾਸਤੇ ਬਹੁਤ ਮਾੜੀ ਗੱਲ ਹੋਊਗੀ। ਬੜੀ ਮਾਣ ਸਤਿਕਾਰ ਦਿੱਤਾ ਹੈ, ਮੇਰੇ ਕੋਲ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਪਾਰਟੀ ਦਾ, ਪਾਰਟੀ ਪ੍ਰਧਾਨ ਦਾ ਸ਼ੁਕਰੀਆ ਅਦਾ ਕਰਨਾ ਕਰ ਸਕਾਂ। ਸਾਡੇ ਤੇ ਅਹਿਸਾਨ ਨੇ, ਕਈ ਲੀਡਰ ਕਹਿ ਦਿੰਦੇ ਆ ਨਾ, ਬੰਦੇ ਕਹਿ ਦਿੰਦੇ ਵੀ ਸਾਡਾ ਅਹਿਸਾਨ ਹੈ, ਲੇਕਿਨ ਪਾਰਟੀ ਦੇ, ਬਾਦਲ ਪਰਿਵਾਰ ਦੇ ਸਾਡੇ ਤੇ ਅਹਿਸਾਨ ਨੇ।
ਹੁਣ ਚੈਲੰਜ ਕੀ ਸਮਝ ਰਹੇ ਹੋ, ਜਿਸ ਤਰੀਕੇ ਨਾਲ ਸੰਸਦ ਦੇ ਵੱਲ ਰੁਖ ਤਾਂ ਕਰ ਲਿਆ, ਮੁੱਦੇ ਕਿਹੜੇ ਸੋਚ ਕੇ ਰੱਖੇ ਹੋਏ ਨੇ ਕਿ ਜੇ ਸੰਸਦ ਦੇ ਵਿੱਚ ਜਾਣਾ ਤਾਂ ਆਪਦੇ ਲੋਕਾਂ ਦੇ ਇਸ ਹਲਕੇ ਦੇ ਇਹ ਮੁੱਦਿਆਂ ਨੂੰ ਹੱਲ ਕੀਤਾ ਜਾਊਗਾ? ਮੁੱਖ ਤੌਰ ਤੇ ਜਿਵੇਂ ਪਾਣੀਆਂ ਦਾ ਮੁੱਦਾ ਆਮ ਤੌਰ ਤੇ ਇਸ ਹਲਕੇ ਦੇ ਵਿੱਚ ਹਰ ਵਾਰ ਗੂੰਜਦਾ ਕਿ ਸੇਮ ਵਾਲਾ ਇਲਾਕਾ ਸੇਮ ਬਹੁਤ ਜ਼ਿਆਦਾ ਆ, ਪਾਣੀ ਚੰਗਾ ਨਹੀਂ ਮਿਲਦਾ। ਤੁਹਾਡੇ ਕਿਹੜੇ ਮੁੱਦੇ ਹੋਣ?
ਪਾਣੀਆਂ ਦਾ ਮੁੱਦਾ ਤਾਂ ਵੇਖੋ ਸਾਰੇ ਪੰਜਾਬ ਦਾ ਹੀ ਹੈ। ਪਾਣੀ ਦਾ ਜਿਹੜਾ ਪੱਧਰ ਹੈ ਜ਼ਮੀਨੀ ਹੇਠਾਂ ਚੱਲਿਆ ਜਾ ਰਿਹਾ ਹੈ, ਇਹਦੇ ਬਾਰੇ ਵੀ ਸੋਚਣ ਦੀ ਲੋੜ ਹੈ, ਸੋਚ ਵਿਚਾਰ ਦੀ ਲੋੜ ਹੈ। ਪਾਣੀ ਦੀ ਜਿਹੜੀ ਵੀ ਗੱਲ ਕਰਦੇ ਹੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੋ ਹਜ਼ਾਰ ਨੌ ਦੇ ਵਿੱਚ ਇੱਥੋਂ ਵਿਧਾਇਕ ਬਣੇ ਸੀ ਔਰ ਡਿਪਟੀ ਸੀਐਮ ਵੀ ਰਹੇ ਹੈ ਪੰਜਾਬ ਦੇ, ਔਰ ਉਹਨਾਂ ਨੇ ਮੇਰੇ ਸਹੇਲੇ ਵਾਲਾ ਮਾਈਨਰ ਹੈ, ਇੱਥੇ ਮੇਰੇ ਖੇਤ ਦੇ ਵਿੱਚ ਹੀ ਖਤਮ ਹੋ ਜਾਂਦਾ ਸੀਗਾ, ਉਹਨਾਂ ਨੇ ਮਨਜ਼ੂਰ ਕਰਾਇਆ ਸੀਗਾ, ਲੇਕਿਨ ਕੁਝ ਕਾਰਨਾਂ ਕਰਕੇ ਉਹਦਾ ਸਟੇ ਹੋ ਗਿਆ ਸੀਗਾ। ਲੇਕਿਨ ਹੁਣ ਅੱਜ ਉਹ ਮਾਈਨਰ ਜਿਹੜਾ ਬੜਾ ਪਾਣੀ ਦਾ ਅਗਲੇ ਪਿੰਡਾਂ ਨੂੰ ਜਿੱਥੇ ਪਾਣੀ ਕੌੜਾ ਸੀਗਾ, ਮਾੜਾ ਸੀਗਾ, ਔਰ ਜਿਹੜਾ ਜ਼ਮੀਨ ਦਸ ਲੱਖ ਨੂੰ ਇਹਨਾਂ ਕੋਲ ਲੈਂਦਾ ਸੀ, ਅੱਜ ਰੇਟ ਉੱਥੇ ਪੱਚੀ ਪੱਚੀ ਲੱਖ ਰੁਪਏ, ਤੀਹ ਤੀਹ ਲੱਖ ਰੁਪਏ ਹੋਇਆ ਪਿਆ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ। ਔਰ ਜਿੱਥੋਂ ਤੱਕ ਫਿਰੋਜ਼ਪੁਰ ਪਾਰਲੀਮੈਂਟ ਦਾ ਸਵਾਲ ਹੈ, ਫਾਦਰ ਸਾਹਿਬ ਨੇ ਬੜਾ ਕੰਮ ਕੀਤਾ ਇੱਥੇ, ਬੜਾ ਸੋਹਣਾ ਵਿਚਰਿਆ, ਬੜਾ ਨਾਮ ਖੱਟ ਕੇ ਗਏ ਆ। ਅੱਜ ਵੀ ਉਹਨਾਂ ਨੂੰ ਲੋਕ ਯਾਦ ਕਰਦੇ ਆ ਚੌਦਾਂ ਸਾਲਾਂ ਬਾਅਦ ਵੀ, ਇਸ ਦੁਨੀਆ ਤੋਂ ਗਿਆ ਤੋਂ ਬਾਅਦ। ਔਰ ਜਿਹੜੇ ਮੁੱਦੇ ਆ ਨਾ ਮੇਨ, ਉਹਨਾਂ ਦਾ ਇੱਕ ਸੁਪਨਾ ਸੀਗਾ ਵੀ ਮੈਂ ਬਾਰਡਰ ਖੁਲ੍ਹਾਉਣੇ ਆ, ਕਿਉਂਕਿ ਜਿਹੜਾ ਇੱਥੇ ਆ ਕੇ ਆਪਣਾ ਪਾਕਿਸਤਾਨ ਦੇ ਨਾਲ ਬਾਰਡਰ ਲੱਗ ਜਾਂਦਾ ਹੈ, ਇਹਦੇ ਨਾਲ ਜਿਹੜਾ ਵਪਾਰ ਹੈ ਉਹ ਤਾਂ ਬਿਲਕੁਲ ਹੀ ਖਤਮ ਹੋ ਜਾਂਦਾ, ਪਿੱਛੇ ਹੀ ਖਤਮ ਹੋ ਜਾਂਦਾ। ਵੀ ਜੇ ਬਾਰਡਰ ਖੁੱਲ੍ਹਦੇ ਆ ਨਾ, ਵਪਾਰ ਦੂਜੇ ਚਾਹੇ ਪਾਕਿਸਤਾਨ ਤੋਂ ਅੱਗੇ ਅਫਗਾਨਿਸਤਾਨ, ਬਾਕੀ ਕੰਟਰੀਜ਼ ਬੈਠੀਆਂ, ਉਹਨਾਂ ਦੇ ਵਿੱਚ ਵਪਾਰ ਚੱਲੂਗਾ, ਪੰਜਾਬੀਆਂ ਨੂੰ ਰੁਜ਼ਗਾਰ ਵੀ ਮਿਲੂਗਾ, ਇੱਥੇ ਇੰਡਸਟਰੀ ਵੀ ਲੱਗੂਗੀ, ਹੋਰ ਵੀ ਬੜੀਆਂ ਤਰੱਕੀ ਵੀ ਕਰੂਗਾ ਸਾਡਾ ਸੂਬਾ। ਜਿਹੜਾ ਅੱਜ ਸੂਬਾ ਨਾ ਸਿਰਫ ਖੇਤੀ ਤੇ ਨਿਰਭਰ ਹੈ, ਔਰ ਜ਼ਮਾਨਾ ਨਹੀਂ ਰਿਹਾ ਵੀ ਖੇਤੀ ਦੇ ਨਾਲ ਇਕੱਲਾ ਪੂਰਾ ਨਹੀਂ ਪੈਂਦਾਗਾ। ਮੈਂ ਕਹਿੰਦਾ ਵੀ ਇੱਥੇ ਇੰਡਸਟਰੀ ਵੀ ਆਵੇ, ਇੰਡਸਟਰੀ ਤਾਂ ਹੀ ਆਊਗੀ ਜੇ ਸਾਡੇ ਬਾਰਡਰ ਖੁੱਲਣਗੇ। ਮੈਂ ਪਹਿਲ ਦੇ ਆਧਾਰ ਤੇ ਇਹ ਜਿਹੜੀ ਮੰਗ ਹੈ ਉਹਨੂੰ ਮੈਂ ਪਹਿਲ ਦੇ ਆਧਾਰ ਤੇ ਉਠਾਵਾਂਗਾ। ਔਰ ਸਰਦਾਰ ਜੋਰਾ ਸਿੰਘ ਮਾਨ ਨੇ ਇੱਥੇ ਦੋ ਰੇਲਵੇ ਲਾਈਨਾਂ ਵੀ ਵਿਛਾਈਆਂ ਸੀਗੀਆਂ, ਫਾਜ਼ਿਲਕਾ ਤੋਂ ਅਬੋਹਰ, ਜਿਹੜੀ ਕਿ ਪੂਰੇ ਰਾਜਸਥਾਨ ਨੂੰ ਜੋੜਦੀ ਹੈ, ਨਹੀਂ ਤਾਂ ਫਾਜ਼ਿਲਕਾ ਰਾਜਸਥਾਨ ਨੂੰ ਕੱਟਿਆ ਹੋਇਆ ਸੀਗਾ। ਇੱਕ ਰੇਲਵੇ ਲਾਈਨ ਉਹਨਾਂ ਨੇ ਅੰਮ੍ਰਿਤਸਰ ਨੂੰ ਮਨਜ਼ੂਰ ਕਰਾਈ ਸੀ, ਉਹ ਅਧੂਰੀ ਪਈ ਆ, ਉਹ ਉਹਨੂੰ ਵੀ ਪੂਰਾ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜਾ ਐਜੂ ਐਜੂਕੇਸ਼ਨ ਦੀ ਬੜੀ ਘਾਟ ਹੈ ਇਸ ਏਰੀਏ ਦੇ ਵਿੱਚ। ਫਾਦਰ ਸਾਹਿਬ ਦਾ ਵੀ ਸੁਪਨਾ ਸੀਗਾ, ਉਹਨਾਂ ਨੇ ਵੀ ਸਕੂਲਾਂ ਤੇ ਜ਼ੋਰ ਦਿੱਤਾ, ਉਹਨਾਂ ਨੇ ਐਜੂਕੇਸ਼ਨ ਤੇ ਜ਼ੋਰ ਦਿੱਤਾ, ਔਰ ਮੇਰਾ ਵੀ ਪਹਿਲਾ ਇਹੀ ਹੋਊਗਾ ਵੀ ਵੱਧ ਤੋਂ ਵੱਧ ਐਜੂਕੇਸ਼ਨ ਨੂੰ ਦੇ ਲੈਵਲ ਉੱਪਰ ਚੱਕਿਆ ਜਾਵੇ।
ਤੁਹਾਡੇ ਇੱਕ ਹਲਕੇ ਦਾ ਸਕੂਲ ਦਾ ਵੀ ਮਸਲਾ ਚੱਲ ਰਿਹਾ ਲਗਾਤਾਰ, ਕੀ ਉਸ ਬਾਬਤ ਕੀ ਕਹਿਣਾ ਚਾਹੋਗੇ? ਕਿਉਂਕਿ ਲਗਾਤਾਰ ਤੁਸੀਂ ਵੀ ਪ੍ਰੋਟੈਸਟ ਕੀਤੇ, ਮੈਨੂੰ ਲੱਗਦਾ ਇਸ ਹਲਕੇ ਦੇ ਵਿੱਚ ਉਸ ਸਕੂਲ ਦੇ ਬਾਬਤ ਉਸ ਦੀ ਮਾਨਤਾ ਰੱਦ ਕਰ ਦਿੱਤੀ ਗਈ।
ਮਾਤਾ ਗੁਜਰੀ ਪਬਲਿਕ ਸਕੂਲ ਆ ਜਿਹੜਾ ਚੱਕ ਸਹੇਲੇ ਵਾਲੇ ਦੇ ਵਿੱਚ ਸਥਿਤ ਹੈ। ਇਹ ਸਰਦਾਰ ਜੋਰਾ ਸਿੰਘ ਮਾਨ ਦਾ ਸੁਪਨਾ ਸੀਗਾ ਜਿਹੜਾ ਉਹਨਾਂ ਨੇ ਆਪਦੀ ਸੰਜੋਇਆ ਸੀਗਾ। ਸਰਕਾਰ ਬਣਨ ਤੋਂ ਪਹਿਲਾਂ, ਸਤਾਨਵੇਂ ਵਾਲੀ ਤੋਂ ਐਮਪੀ ਬਣਨ ਤੋਂ ਪਹਿਲਾਂ ਉਹਨਾਂ ਨੇ ਬਾਦਲ ਸਾਹਿਬ ਨੂੰ ਇੱਕੋ ਗੱਲ ਕਹੀ ਸੀ, ਬਾਦਲ ਸਾਹਿਬ ਤੁਸੀਂ ਮੁੱਖ ਮੰਤਰੀ ਬਣ ਜਾਣਾ, ਮੈਨੂੰ ਇੱਕ ਤਾਂ ਮੈਂ ਆਪਦਾ ਪਿੰਡ ਨਮੂਨੇ ਦਾ ਬਣਾਉਣਾ ਤੇ ਮੈਨੂੰ ਫੰਡ ਦੇ ਦਿਓ, ਇੱਕ ਮੈਂ ਐਜੂਕੇਸ਼ਨ ਦਾ ਪੱਧਰ ਉੱਥੇ ਉੱਚਾ ਕਰਨਾ। ਔਰ ਉਹਨਾਂ ਨੇ ਬੂਟਾ ਲਾਇਆ, ਆਪਦੇ ਹੱਥੀਂ ਖੜ੍ਹ ਕੇ ਬਿਲਡਿੰਗਾਂ ਬਣਾਈਆਂ। ਤੁਸੀਂ ਸਕੂਲ ਵੇਖ ਸਕਦੇ ਹੋ, ਅੱਜ ਚੌਵੀ ਸੌ ਪਲੱਸ ਬੱਚਾ ਉਹਦੇ 'ਚ ਪੜ੍ਹਦਾ ਹੈ। ਲੇਕਿਨ ਕੁਝ ਸਿਆਸੀ ਬੰਦਿਆਂ ਨੇ, ਜਿਹੜੀ ਇਹ ਸਰਕਾਰ ਹੈ ਨਾ, ਇਹ ਕਹਿੰਦੇ ਅਸੀਂ ਐਜੂਕੇਸ਼ਨ ਦੇ ਰਹੇ ਹਾਂ, ਸਕੂਲ ਖੋਲ੍ਹ ਰਹੇ ਖੋਲ੍ਹ ਰਹੇ ਹਾਂ ਅਸੀਂ, ਪਰ ਇੱਕ ਪਾਸੇ ਸਕੂਲ ਬੰਦ ਕਰਾਈ ਜਾਂਦਾ ਐਜੂਕੇਸ਼ਨ ਦੇ ਅਦਾਰੇ। ਚੌਵੀ ਸੌ ਪਲੱਸ ਬੱਚੇ ਦੇ ਜ਼ਿੰਦਗੀ ਦਾ ਸਵਾਲ ਹੈ। ਆਪਣੇ ਆਪਾਂ ਵੀ ਬੱਚਿਆਂ ਵਾਲੇ ਆ, ਜੇ ਮੈਂ ਦੇਖਾਂ ਮੇਰੇ ਬੱਚੇ ਨੂੰ ਸਕੂਲ ਦਾ ਬੰਦ ਕੀਤਾ ਜਾਵੇ ਤਾਂ ਇੱਕ ਵਾਰ ਮਾਂ ਪਿਓ ਨੂੰ ਸੁੱਝਦਾ ਨਹੀਂ ਵੀ ਅਸੀਂ ਕਿੱਧਰ ਪੜ੍ਹਾਈਏ ਉਹਨਾਂ ਨੂੰ। ਔਰ ਮੈਂ ਤਾਂ ਮੈਂ ਕਦੇ ਲੁਕ ਛਿਪ ਕੇ ਗੱਲ ਨਹੀਂ ਕੀਤੀ ਗੀ। ਮੈਨੂੰ ਕਹਿ ਵੀ ਦਿੰਦੇ ਮੇਰੇ ਸੱਜਣ ਯਾਰ, ਕਹਿੰਦੇ ਤੂੰ ਸਿੱਧਾ ਹੀ ਠਾਹ ਸੋਟਾ ਮਾਰਦਾ। ਸਾਡੇ ਛੋਟਾ ਭਰਾ ਹੈ ਜਗਦੀਪ ਗੋਲਡੀ, ਪੂਰਾ ਜ਼ੋਰ ਲਾਇਆ ਉਹਨੇ ਸਕੂਲ ਨੂੰ ਬੰਦ ਕਰਾਉਣ ਦੀ ਖਾਤਰ, ਪਤਾ ਨਹੀਂ ਉਹਦਾ ਕੀ ਮੋਟਿਵ ਸੀਗਾ। ਹਲਕੇ ਵਾਲੇ ਨੇ ਵੀ ਕਿਹਾ ਉਹਨਾਂ ਨੂੰ, ਜਲਾਲਾਬਾਦ ਨੇ ਵੀ ਅਸੀਂ ਤੈਨੂੰ ਵੋਟਾਂ ਪਾਈਆਂ ਭਾਈ, ਐਮਐਲਏ ਬਣਾਇਆ, ਵੀ ਸਕੂਲ ਬੰਦ ਨਾ ਕਰਾ। ਜੇ ਤੇਰਾ ਨਿੱਜੀ ਨੋਨੀ ਬੋਬੀ ਨਾਲ ਹੈਗਾ ਤਾਂ ਤੂੰ ਨਿੱਜੀ ਗੇੜ ਕੱਢ ਲਾ ਉਹਨਾਂ ਨਾਲ, ਸਿਆਸੀ ਨਿੱਜੀ ਕੱਢ ਲੈ, ਮੈਨੂੰ ਕੋਈ ਇਤਰਾਜ਼ ਨਹੀਂਗਾ, ਮੈਂ ਸਹਿਣ ਨੂੰ ਤਿਆਰ ਹਾਂ, ਪਰ ਸਕੂਲ ਸੰਸਥਾ ਨਾ ਬੰਦ ਕਰਾਵੇ ਇਹ। ਹਾਂ, ਸੰਸਥਾ ਜੇ ਮੈਨੂੰ ਕਿਤੇ ਇਹ ਸੰਸਥਾ ਪਿੱਛੇ ਕਿਤੇ ਵੀ ਜਾਣਾ ਪਿਆ, ਮੈਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਚਾਹੇ ਮੁੱਖ ਮੰਤਰੀ ਕੋਲੇ, ਚਾਹੇ ਪ੍ਰਧਾਨ ਮੰਤਰੀ ਕੋਲ ਕਹੂੰਗਾ, ਮੈਂ ਹਰੇਕ ਥਾਂ ਜਾਣ ਨੂੰ ਤਿਆਰ ਹਾਂ। ਪਰ ਮੇਰੀ ਵਿਧਾਇਕ ਸਾਹਿਬ ਨੂੰ ਵੀ ਚੰਦ ਬੰਦਿਆਂ ਦੇ ਪਿੱਛੇ ਲੱਗ ਕੇ, ਵੇਖੋ ਇਹਨਾਂ ਬੰਦੇ ਜਿਹੜੇ ਜਿਨ੍ਹਾਂ ਪਿੱਛੇ ਲੱਗ ਕੇ ਗੋਲਡੀ ਜੀ ਕਰ ਰਹੇ ਨੇ ਵੀ ਮੇਰੇ ਵਰਕਰ ਹੈ, ਇਹ ਤੁਹਾਡੇ ਵਰਕਰ ਨਹੀਂ, ਇਹਨਾਂ ਨੇ ਤਾਂ ਸਾਡੀ ਬਰਖਲਾਫੀ ਕਰਨੀ ਹੈ, ਮਾਨ ਪਰਿਵਾਰ ਦੀ ਬਰਖਲਾਫੀ ਕਰਨੀ ਹੈ। ਇਹ ਕਦੇ ਕਾਂਗਰਸ ਨਾਲ ਰਹੇ, ਕਦੇ ਇੱਕ ਇੱਕ ਵਾਰੀ ਸੀਗਾ ਵੀ ਅਕਾਲੀ ਦਲ ਨਾਲ ਵੀ ਆ ਗਏ, ਕਦੇ ਹੁਣ ਜੇ ਆਂਵਲਾ ਸਾਹਿਬ ਨਾਲ ਸੀਗੇ, ਅੱਜ ਇਹ ਆਮ ਆਦਮੀ ਨਾਲ ਆ। ਜੇ ਆਂਵਲਾ ਸਾਹਿਬ ਕਹਿੰਦੇ ਜਿਵੇਂ ਨਾ ਹੀ ਇਲੈਕਸ਼ਨ ਲੜਦੇ ਆ, ਹੋ ਸਕਦਾ ਉਹਦੇ ਨਾਲ ਚੜ੍ਹ ਜਾਣ। ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ। ਮੈਂ ਤੁਹਾਨੂੰ ਕਹਿ ਦਿਆਂ, ਜਿੱਦੇ ਇਲੈਕਸ਼ਨ ਆ ਗਿਆ ਨਾ ਦੋ ਹਜ਼ਾਰ ਸਤਾਈ ਵਾਲਾ, ਗੋਲਡੀ ਜੀ, ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾਗਾ। ਮੇਰੀ ਅੱਜ ਦੀ ਗੱਲ ਤੁਸੀਂ ਯਾਦ ਰੱਖਿਓ।
ਸਿਹਤ ਦੇ ਮਨਾਰ ਨੂੰ ਲੈ ਕੇ ਕੀ ਵਿਚਾਰ ਰੱਖ ਰਹੇ ਹੋ? ਕਿਉਂਕਿ ਇਸ ਇਲਾਕੇ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਬੜੇ ਮੁੱਦੇ ਉੱਠ ਰਹੇ ਨੇ। ਜਿਸ ਤਰੀਕੇ ਨਾਲ ਮੁ- ਮੁਕਤਸਰ ਵਾਲੇ ਨੂੰ ਵੀ ਫਰੀਦਕੋਟ ਜਾਣਾ ਪੈਂਦਾ ਜਾਂ ਚੰਡੀਗੜ੍ਹ, ਜਾਂ ਮਲੋਟ ਵਾਲੇ ਨੂੰ ਵੀ ਚੰਡੀਗੜ੍ਹ ਜਾਂ ਮੁਕਤਸਰ ਅ, ਫਰੀਦਕੋਟ ਜਾਣਾ ਪੈਂਦਾ। ਕੋਈ ਗੰਭੀਰ ਪੇਸ਼ੈਂਟ ਹੋਵੇ ਤਾਂ ਦੂਸਰੇ ਸ਼ਹਿਰਾਂ 'ਚ ਸ਼ਿਫਟ ਹੋਣਾ ਪੈਂਦਾ। ਕਿ ਲੱਗਦਾ ਨਹੀਂ ਕਿ ਵੱਡਾ ਹਸਪਤਾਲ ਦੀ ਲੋੜ ਆ ਫਿਰੋਜ਼ਪੁਰ ਹਲਕੇ, ਇਸ ਲੋਕ ਸਭਾ ਹਲਕੇ ਦੇ ਵਿੱਚ ਵਿੱਚ?
ਫਿਰੋਜ਼ਪੁਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੀਜੀਆਈ ਦਾ ਸ਼ੁਰੂ ਕਰਾਇਆ, ਉਹੀ ਲੈ ਕੇ ਆਏ ਸੀਗੇ। ਔਰ ਮੈਂ ਫਿਰੋਜ਼ਪੁਰ ਦੀ ਜਨਤਾ ਨਾਲ ਵਾਅਦਾ ਕਰਦਾ, ਇੱਕ ਇਧਰਲੇ ਪਾਸੇ ਚੱਲੂਗਾ ਤੇ ਮੈਂ ਦੂਜਾ ਮੇਰੀ ਕੋਸ਼ਿਸ਼ ਹੋਊਗੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇਸੇ ਤਰ੍ਹਾਂ ਦਾ ਇੱਕ ਹਸਪੀਟਲ ਜਿਹੜਾ ਕਿ ਸਿਹਤ ਸਹੂਲਤਾਂ ਲਈ ਸਿਹਤ ਸਹੂਲਤਾਂ ਲਈ ਕਿਉਂਕਿ ਬਾਰਡਰ ਏਰੀਆ ਹੋਣ ਕਰਕੇ ਸਾਨੂੰ ਦੂਰ ਭੱਜਣਾ ਪੈਂਦਾ ਹੈ, ਇਹ ਬਿਲਕੁਲ ਸਹੀ ਹੈ। ਉਹਦੇ ਲਈ ਵੀ ਮੈਂ ਪੂਰੀ, ਜੇ ਮੈਨੂੰ ਦਾਸ ਨੂੰ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਦਿੰਦੇ ਹੋ ਤਾਂ ਇਹ ਵੀ ਮੈਂ ਪਹਿਲ ਦੇ ਆਧਾਰ ਤੇ ਉੱਥੇ ਮੁੱਦਾ ਚੱਕਾਂਗਾ ਔਰ ਲੈ ਕੇ ਵੀ ਆਵਾਂਗਾ ਹਸਪੀਟਲ।
ਅ, ਕਾਂਗਰਸ ਵੱਲੋਂ ਆਪਣੇ ਸਾਰੇ ਉਮੀਦਵਾਰ ਲਾ ਦਿੱਤੇ ਆ, ਇਕੱਲੀ ਫਿਰੋਜ਼ਪੁਰ ਸੀਟ ਹਜੇ ਬਾਕੀ ਹੈ। ਕਹਿੰਦੇ ਫਿਰੋਜ਼ਪੁਰ ਤੋਂ ਕੈਂਡੀਡੇਟ ਲੱਭ ਰਹੇ ਆ, ਕੋਈ ਮਜ਼ਬੂਤ ਕੈਂਡੀਡੇਟ ਲੱਭ ਰਿਹਾ, ਕਿਉਂਕਿ ਗੜ੍ਹ ਬਣ ਚੁੱਕਿਆ ਅਕਾਲੀ ਦਲ ਦਾ। ਭਾਜਪਾ ਦਾ ਵੀ ਇਹੀ ਹੈ ਕਿ ਹਜੇ ਤੱਕ ਫਿਰੋਜ਼ਪੁਰ ਸੀਟ ਤੋਂ ਉਮੀਦਵਾਰ ਲੱਭ ਰਿਹਾ। ਕਿਵੇਂ ਦੇਖ ਰਹੇ ਹੋ ਇਹ ਦੋਵਾਂ ਪਾਰਟੀਆਂ?
ਵੇਖੋ, ਉਹਨਾਂ ਦਾ ਅੰਦਰੂਨੀ ਮਾਮਲਾ ਜੀ। ਚਲੋ ਉਮੀਦਵਾਰ ਆਪਾਂ ਨੂੰ ਨਹੀਂ ਪਤਾਗਾ ਵੀ ਕਿਹੜਾ ਉਹਨਾਂ ਨੇ ਲੜਨਾ ਹੈ, ਚਾਹੇ ਕਾਂਗਰਸ ਵਾਲੇ ਤੇ ਚਾਹੇ ਭਾਜਪਾ ਵਾਲੇ ਆ। ਪਰ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣਾ ਚਾਹਣਾ ਹੈ, ਜਿਹੜਾ ਇਹ ਦਲ ਬਦਲੂ ਵਾਲਾ ਕੰਮ ਚੱਲਿਆ ਹੋਇਆ ਨਾ, ਇਹ ਐਤਕੀ ਨਹੀਂ ਚੱਲਣਾਗਾ। ਦਲ ਬਦਲੂਆਂ ਨੂੰ ਵੋਟ ਨਹੀਂ ਪੈਣੀਗੀ। ਪਾਰਟੀ ਦੇ ਜਿਹੜੇ ਲੋਕੀ ਵੀ ਇੱਕ ਵੋਟਰ ਨਾ, ਲੀਡਰ ਸਿਆਸੀ ਬੰਦਿਆਂ ਨਾਲੋਂ ਦੋ ਕਦਮ ਗਾਂਹ ਹੀ ਹੈ। ਉਹ ਕਹਿੰਦੇ ਵੀ ਜਿਹੜਾ ਅੱਜ ਨਹੀਂ ਬਣ ਸਕਿਆ ਆਪਦੀ ਪਾਰਟੀ ਦਾ, ਸਾਡੇ ਲਈ ਕਦੋਂ ਖੜੂਗਾ? ਇੱਥੇ ਬੜਾ ਰੌਲਾ ਪਈ ਜਾਂਦਾ ਮੇਰੇ ਖਿਆਲ ਡੇਢ ਮਹੀਨੇ ਤੋਂ। ਕੋਈ ਕਦੇ ਕੋਈ ਕਹਿੰਦਾ ਵੀ ਭਾਜਪਾ 'ਚ ਫਲਾਨਾ ਆ ਗਿਆ, ਕੋਈ ਕਹਿੰਦਾ ਕਾਂਗਰਸ ਤੋਂ ਇਹ ਆ ਗਿਆ। ਇੱਥੋਂ ਮੇਰੇ ਹਿਸਾਬ ਨਾਲ ਰਾਜਾ ਵੜਿੰਗ ਜੀ ਦਾ ਚਲੇ ਗਏ। ਪਹਿਲਾਂ ਰਾਜਾ ਵੜਿੰਗ ਜੀ ਦਾ ਨਾਮ ਆਉਂਦਾ ਸੀ ਪ੍ਰਧਾਨ ਸਾਹਿਬ ਦਾ, ਉਹ ਤਾਂ ਲੁਧਿਆਣੇ ਤੋਂ ਚਲੇ ਗਏ, ਟਿਕਟ ਅਨਾਉਂਸ ਹੋ ਗਈ। ਇੱਥੇ ਤਾਂ ਮੇਰੇ ਖਿਆਲ 'ਚ ਜੇ ਪੁਰਾਣੇ ਕਾਂਗਰਸੀ ਵੇਖੀਏ ਪਿਛਲੇ ਤਿੰਨ ਚਾਰ ਸਾਲਾਂ ਤੋਂ, ਤਿੰਨ ਸਾਲਾਂ ਤੋਂ, ਪੰਜ ਸਾਲਾਂ ਤੋਂ ਕਹਿ ਲਓ, ਸਰਦਾਰ ਸ਼ੇਰ ਸਿੰਘ ਘੁਬਾਇਆ ਹੀ ਬਚੇ ਆ। ਬਾਕੀ ਉਹਨਾਂ ਦਾ ਪਾ- ਪਾਰਟੀ ਦਾ ਅੰਦਰੂਨੀ ਮਾਮਲਾ, ਹੱਕ ਤਾਂ ਉਹਨਾਂ ਦਾ ਹੀ ਬਣਦਾ ਹੈ। ਜੇ ਦਲ ਬਦਲੂ ਨੂੰ ਦਿੰਦੇ ਆ ਤੇ ਦਲ ਬਦਲੂਆਂ ਦੇ ਬਈ ਪੈਰ ਨਹੀਂ ਲੱਗਣਗੇ ਇੱਥੇ।
ਚੈਲੰਜਿੰਗ ਕਿਹਨੂੰ ਮੰਨ ਰਹੇ ਹੋ? ਆਖਰੀ ਸਵਾਲ ਆ, ਕਿਸ ਪਾਰਟੀ ਨੂੰ ਸਭ ਤੋਂ ਵੱਧ ਚੈਲੰਜਿੰਗ ਸਾਹਮਣੇ ਆਪਣੇ ਸਾਹਮਣੇ?
ਮੈਨੂੰ ਤਾਂ ਲੱਗਦਾ ਨਹੀਂ ਚੈਲੰਜ ਹੋਊਗਾ। ਮੈਂ ਤੁਹਾਨੂੰ ਦੱਸਿਆ ਹੀ ਹੈ, ਛੇ ਤੀਹ ਸਾਲ ਹੋ ਗਏ ਇਹ ਜਿਹੜੀ ਸੀਟ ਆ ਨਾ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਅਠਾਨਵੇਂ ਦੇ ਵਿੱਚ, ਅਠਾਨਵੇਂ ਦੇ ਵਿੱਚ ਸਰਦਾਰ ਜੋਰਾ ਸਿੰਘ ਮਾਨ ਜਦੋਂ ਪਹਿਲੀ ਵਾਰ ਲੜੇ ਆ ਨਾ, ਉਸ ਤੋਂ ਬਾਅਦ ਅਕਾਲੀ ਦਲ ਸਟੈਂਡ ਹੋਇਆ। ਮੈਂ ਅਬੋਹਰ ਦੀ ਤੁਹਾਨੂੰ ਫੇਰ ਗੱਲ ਕਰਦਾ, ਅਬੋਹਰ ਬੱਲੂਆਣੇ ਦੇ ਉੱਥੇ ਅਕਾਲੀ ਦਲ ਨਹੀਂ ਹੁੰਦਾ ਸੀ, ਜਾਖੜ ਫੈਮਿਲੀ ਨਾਲ ਹੁੰਦੇ ਸੀ ਬੰਦੇ ਸਾਰੇ, ਟੋਟਲੀ ਕਾਂਗਰਸੀ ਸੀਗੇ। ਪਰ ਲੇਕਿਨ ਉੱਥੇ ਅਕਾਲੀ ਦਲ ਦਾ ਪੂਰਾ ਉੱਥੇ ਪੈਰ ਧਰਾ, ਪੂਰਾ ਹਿੱਸਾ ਉੱਥੋਂ ਅਕਾਲੀ ਦਲ ਨੂੰ ਮਿਲਦਾ ਉੱਥੇ। ਔਰ ਮੈਂ ਆਸ ਕਰਦਾ, ਵਿਸ਼ਵਾਸ ਵੀ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਵਰਗਵਾਸੀ ਮੇਰੇ ਪਿਤਾ ਸਰਦਾਰ ਜੋਰਾ ਸਿੰਘ ਮਾਨ ਨੂੰ ਜਿਤਾਉਂਦੇ ਰਹੇ ਹੋ ਨਾ, ਉਸੇ ਆਸ ਨਾਲ ਤੁਹਾਡੀ ਕਚਹਿਰੀ ਦੇ ਵਿੱਚ ਦਾਸ ਵੀ ਆਇਆ ਔਰ ਵਿਸ਼ਵਾਸ ਵੀ ਦਿਵਾਉਣਾ ਕਿ ਜਿਸ ਤਰ੍ਹਾਂ ਸਰਦਾਰ ਜੋਰਾ ਸਿੰਘ ਮਾਨ ਆਪਦੇ ਵਰਕਰ ਨਾਲ ਖੜਦਾ ਰਿਹਾ ਨਾ, ਮੈਂ ਆਪਦੇ ਬਾਪ ਦੇ ਪਾਏ ਪੂਰਨਿਆਂ ਤੇ ਚੱਲੂੰਗਾ ਔਰ ਵਰਕਰ ਦੇ ਨਾਲ ਆਪਦੇ ਵਰਕਰ ਦੀ ਪਿੱਠ ਥਾਪੜੂੰਗਾ, ਚਾਹੇ ਅੱਧੀ ਰਾਤ ਆਵਾਜ਼ ਮਾਰ ਲਿਓ, ਤੁਹਾਡਾ ਵੀਰ, ਤੁਹਾਡਾ ਬੱਚਾ ਕਿਸੇ ਗੱਲੋਂ ਪਿਛਾਂਹ ਨਹੀਂ ਹਟੂਗਾ।
ਠੀਕ ਹੈ, ਸ਼ੁਕਰੀਆ ਮਾਨ ਸਾਹਿਬ।
Thank you.
ਤਾਂ ਇਹ ਸਨ ਸਾਡੇ ਨਾਲ ਨਰਦੇਵ ਸਿੰਘ ਬੋਬੀ ਮਾਨ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਸ ਵਿਚਕਾਰ ਉਹਨਾਂ ਵੱਲੋਂ ਕਿਹਾ ਗਿਆ ਕਿ ਜੋਰਾ ਸਿੰਘ ਮਾਨ ਹੋਰਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ ਅਤੇ ਕਿਤੇ ਨਾ ਕਿਤੇ ਆਪਣੇ ਹਲਕੇ ਦੇ ਵਰਕਰਾਂ, ਲੋਕਾਂ, ਵੋਟਰਾਂ ਤੋਂ ਉਮੀਦ ਜਤਾ ਰਹੇ ਨੇ ਕਿ ਵੋਟ ਉਹਨਾਂ ਵੱਲ ਪਾਈ ਜਾਵੇ ਤੇ ਨਾਲ ਹੀ ਅਗਲਾ ਨਤੀਜਾ ਦੱਸੇਗਾ ਕਿ ਜੂਨ ਜੂਨ ਪਹਿਲੀ ਜੂਨ ਨੂੰ ਪਤਾ ਲੱਗੇਗਾ ਕਿ ਕੌਣ ਕਿਸ ਨੂੰ ਵੋਟ ਪਾਉਂਦਾ ਅਤੇ ਕੌਣ ਕਿਸ ਦੀ ਕਿਸ ਦੀ ਪਾਰਟੀ ਅੱਗੇ ਜਾਂਦੀ ਹੈ। ਚਲੋ ਮਿਲਦੇ ਹਾਂ ਅਗਲੇ ਪ੍ਰੋਗਰਾਮ ਦੱਸੋ ਨੇਤਾ ਜੀ ਦੇ ਵਿੱਚ।